ਅਨੇਕਾਂ ਕਹਾਣੀਆਂ ਹਨ। ਇੱਥੇ ਮੈਂ ਇੱਕ ਪ੍ਰਸਿੱਧ ਗੋਰਖਾ ਸੈਨਿਕ ਵਿਸ਼ਨੂੰ ਸ਼੍ਰੇਸ਼ਠਾ ਦੀ ਬਹਾਦਰੀ ਦੀ ਕਹਾਣੀ ਪੂਰੀ ਵਿਸਤਾਰ ਨਾਲ ਦੱਸ ਰਿਹਾ ਹਾਂ, ਜੋ ਇੱਕ ਟ੍ਰੇਨ ਵਿੱਚ ਡਾਕੂਆਂ ਨਾਲ ਲੜ ਕੇ ਇੱਕ ਲੜਕੀ ਨੂੰ ਬਚਾਉਣ ਵਾਲੀ ਘਟਨਾ ਨਾਲ ਜੁੜੀ ਹੋਈ ਹੈ। ਇਹ ਕਹਾਣੀ ਉਹਨਾਂ ਦੀ ਅਸਲੀ ਹਿੰਮਤ ਨੂੰ ਦਰਸਾਉਂਦੀ ਹੈ। ਵਿਸ਼ਨੂੰ ਸ਼੍ਰੇਸ਼ਠਾ ਦੀ ਜ਼ਿੰਦਗੀ ਅਤੇ ਬਹਾਦਰੀ ਦੀ ਘਟਨਾ। ਵਿਸ਼ਨੂੰ ਸ਼੍ਰੇਸ਼ਠਾ ਦਾ ਜਨਮ 1975 ਵਿੱਚ ਨੇਪਾਲ ਦੇ ਪਰਬਤ ਜ਼ਿਲ੍ਹੇ ਦੇ ਬਚਸ਼ਾ ਦੇ ਉਰਾਲੀ ਖੋਲਾ ਵਿੱਚ ਹੋਇਆ ਸੀ। ਉਹ ਭਾਰਤੀ ਫੌਜ ਵਿੱਚ 8ਵੀਂ ਗੋਰਖਾ ਰਾਈਫਲਜ਼ ਦੀ 7ਵੀਂ ਬਟਾਲੀਅਨ ਵਿੱਚ ਗੋਰਖਾ ਸਿਪਾਹੀ ਵਜੋਂ ਸੇਵਾ ਕਰ ਚੁੱਕੇ ਸਨ। ਉਹਨਾਂ ਦੇ ਪਿਤਾ ਗੋਪਾਲ ਬਾਬੂ ਵੀ ਇਸੇ ਪਲਾਟੂਨ ਵਿੱਚ ਸੇਵਾ ਕਰ ਚੁੱਕੇ ਸਨ ਅਤੇ 1981 ਵਿੱਚ ਰਿਟਾਇਰ ਹੋਏ ਸਨ। ਵਿਸ਼ਨੂੰ ਅਤੇ ਉਹਨਾਂ ਦਾ ਪਰਿਵਾਰ ਬਾਅਦ ਵਿੱਚ ਪੋਖਰਾ ਚਲੇ ਗਏ ਸਨ। ਉਹ ਆਪਣੀ ਬਹਾਦਰੀ ਲਈ ਜਾਣੇ ਜਾਂਦੇ ਸਨ ਅਤੇ ਉਹਨਾਂ ਨੂੰ ਸੈਨਾ ਮੈਡਲ ਅਤੇ ਉੱਤਮ ਜੀਵਨ ਰੱਖਿਆ ਪਦਕ ਨਾਲ ਵੀ ਸਨਮਾਨਿਤ ਕੀਤਾ ਗਿਆ ਹੈ। ਦੋਸਤੋ, ਗੱਲ ਹੈ ਸਤੰਬਰ 2010 ਵਿੱਚ 35 ਸਾਲ ਦੀ ਉਮਰ ਵਿੱਚ ਰਿਟਾਇਰ ਹੋਣ ਤੋਂ ਬਾਅਦ ਵਿਸ਼ਨੂੰ ਰਾਂਚੀ ਤੋਂ ਗੋਰਖਪੁਰ ਜਾ ਰਿਹਾ ਸੀ। ਇਹ ਮੌਰਿਆ ਐਕਸਪ੍ਰੈਸ ਟ੍ਰੇਨ ਵਿੱਚ ਸਵਾਰ ਹੋ ਕੇ ਸਫ਼ਰ ਕਰ ਰਿਹਾ ਸੀ। ਟ੍ਰੇਨ ਵਿੱਚ 15 ਤੋਂ 40 ਡਾਕੂਆਂ ਨੇ ਹਮਲਾ ਕੀਤਾ, ਜੋ ਬੰਦੂਕ ਅਤੇ ਚਾਕੂ ਤੰਗੀਆਂ ਨਾਲ ਲੈਸ ਸਨ। ਉਹਨਾਂ ਨੇ ਟ੍ਰੇਨ ਨੂੰ ਪੱਛਮੀ ਬੰਗਾਲ ਦੇ ਚਿਤਰੰਜਨ ਨੇੜੇ ਰੋਕ ਲਿਆ ਅਤੇ ਯਾਤਰੀਆਂ ਨੂੰ ਲੁੱਟਣਾ ਅਤੇ ਜ਼ਖਮੀ ਕਰਨਾ ਸ਼ੁਰੂ ਕਰ ਦਿੱਤਾ। ਵਿਸ਼ਨੂੰ ਉਸ ਵਕਤ ਸੋ ਰਿਹਾ ਸੀ ਜਦੋਂ ਡਾਕੂਆਂ ਨੇ ਉਹਨਾਂ ਨੂੰ ਜਗਾਇਆ ਅਤੇ ਉਹ ਆਪਣੀਆਂ ਕੀਮਤੀ ਵਸਤੂਆਂ ਸੌਂਪਣ ਲਈ ਤਿਆਰ ਹੋ ਗਏ। ਪਰ ਜਦੋਂ ਡਾਕੂਆਂ ਨੇ ਇੱਕ 18 ਸਾਲ ਦੀ ਲੜਕੀ ਨੂੰ ਫੜ ਲਿਆ, ਜੋ ਆਪਣੇ ਮਾਪਿਆਂ ਨਾਲ ਸਫ਼ਰ ਕਰ ਰਹੀ ਸੀ, ਅਤੇ ਉਸ ਨਾਲ ਬਲਾਤਕਾਰ ਕਰਨ ਦੀ ਨੀਅਤ ਨਾਲ ਉਸ ਨੂੰ ਖਿੱਚ ਕੇ ਲੈ ਜਾਣ ਲੱਗੇ, ਤਾਂ ਲੜਕੀ ਨੇ ਮਦਦ ਲਈ ਚੀਕਾਂ ਮਾਰੀਆਂ। ਇਸ ਨੇ ਵਿਸ਼ਨੂੰ ਨੂੰ ਕਾਰਵਾਈ ਕਰਨ ਲਈ ਮਜਬੂਰ ਕੀਤਾ। ਵਿਸ਼ਨੂੰ ਨੇ ਆਪਣੀ ਖੁਕਰੀ, ਗੋਰਖਾ ਸਿਪਾਹੀਆਂ ਵੱਲੋਂ ਜੋ ਵਰਤੀ ਜਾਂਦੀ ਹੈ ਵੱਡੀ ਵੱਕਰੀ ਚਾਕੂ, ਕੱਢਿਆ ਅਤੇ ਡਾਕੂਆਂ 'ਤੇ ਹਮਲਾ ਕਰ ਦਿੱਤਾ। ਉਸ ਨੇ ਤਿੰਨ ਡਾਕੂਆਂ ਨੂੰ ਜ਼ਖਮੀ ਕੀਤਾ। ਇੱਕ ਰਿਪੋਰਟ ਮੁਤਾਬਕ ਤਿੰਨਾਂ ਨੂੰ ਮਾਰਿਆ ਅਤੇ ਅੱਠ ਨੂੰ ਜ਼ਖਮੀ ਕੀਤਾ ਹੈ। ਲੜਾਈ ਦੌਰਾਨ ਇੱਕ ਡਾਕੂ ਨੇ ਗੋਲੀ ਚਲਾਈ, ਪਰ ਵਿਸ਼ਨੂੰ ਨੂੰ ਨਹੀਂ ਲੱਗੀ। ਇੱਕ ਵਾਰ ਉਹਨਾਂ ਦਾ ਖੁਖਰੀ ਹੱਥ ਵਿੱਚੋਂ ਡਿੱਗ ਗਿਆ ਅਤੇ ਡਾਕੂਆਂ ਨੇ ਉਹਨਾਂ ਦੇ ਘੇਰ ਲਿਆ ਅਤੇ ਉਹਨਾਂ ਨੂੰ ਉਸੇ ਖੁਖਰੀ ਨਾਲ ਜ਼ਖਮੀ ਕਰ ਦਿੱਤਾ। ਵਿਸ਼ਨੂੰ ਖੂਨ ਨਾਲ ਲੱਥਪੱਥ ਹੋ ਗਏ ਅਤੇ ਹਾਰ ਨਹੀਂ ਮੰਨੀ। ਇਹ ਜਜ਼ਬਾ ਦੇਖ ਕੇ ਡਾਕੂਆਂ ਦਾ ਹੌਸਲਾ ਧਵਸਤ ਹੋ ਗਿਆ ਤੇ ਉਹਨਾਂ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਮੌਕਾ 'ਤੇ ਪੁਲਿਸ ਵੀ ਆ ਗਈ। ਪੁਲਿਸ ਨੇ 6 ਡਾਕੂਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਕੋਲੋਂ 10,470 ਰੁਪਏ ਨਗਦ, 33 ਮੋਬਾਈਲ ਫੋਨ, 14 ਘੜੀਆਂ, ਇੱਕ ATM card ਦੇ ਪਿਸਤੌਲਾਂ, ਜਿਉਂਦੇ ਕਾਰਤੂਸ ਅਤੇ 7 ਚਾਕੂ ਜ਼ਬਤ ਕੀਤੇ। ਹੋਰ ਰਿਪੋਰਟ ਵਿੱਚ ਲੁੱਟ ਦੀਆਂ ਵਸਤੂਆਂ ਵਿੱਚ ਲਗਭਗ 4 ਲੱਖ ਰੁਪਏ ਨਗਦ, 40 ਸੋਨੇ ਦੇ ਹਾਰ, 200 ਮੋਬਾਈਲ ਫੋਨ, 40 ਲੈਪਟਾਪ ਅਤੇ ਹੋਰ ਵਸਤੂਆਂ ਵੀ ਸ਼ਾਮਲ ਸਨ। ਵਿਸ਼ਨੂੰ ਨੇ ਆਪਣੇ ਜ਼ਖਮੀ ਹੱਥ ਨੂੰ ਠੀਕ ਕਰਨ ਲਈ 2 ਮਹੀਨੇ ਇਲਾਜ ਕਰਾਉਣਾ ਪਿਆ। ਵਿਸ਼ਨੂੰ ਨੇ ਮੀਡੀਆ ਦਾ ਵੀ ਧੰਨਵਾਦ ਕੀਤਾ। ਪਹਿਲ ਹੋਏ ਤੇ ਵੱਖ-ਵੱਖ ਸੰਸਥਾਵਾਂ ਵੱਲੋਂ ਉਹਨਾਂ ਨੂੰ ਨਵਾਜਿਆ ਗਿਆ। ਮਾਤਾ ਸਮੂਹਾਂ, ਸਕੂਲਾਂ ਅਤੇ ਰਾਜਨੀਤਿਕ ਨੇਤਾਵਾਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ। ਜਦੋਂ ਲੜਕੀ ਦੇ ਪਰਿਵਾਰ ਨੇ ਉਹਨਾਂ ਨੂੰ ਨਗਦ ਇਨਾਮ ਦਿੱਤਾ ਤਾਂ ਉਹਨਾਂ ਨੇ ਇਨਕਾਰ ਕਰ ਦਿੱਤਾ ਅਤੇ ਕਿਹਾ, ਲੜਾਈ ਵਿੱਚ ਦੁਸ਼ਮਣ ਨਾਲ ਲੜਨਾ ਮੇਰਾ ਫਰਜ਼ ਹੈ। ਮੈਂ ਇੱਕ ਸਿਪਾਹੀ ਹਾਂ ਤੇ ਸਿਪਾਹੀ ਵਜੋਂ ਹੀ ਲੜਿਆ ਹਾਂ। ਟ੍ਰੇਨ ਵਿੱਚ ਡਾਕੂਆਂ ਨਾਲ ਲੜਨਾ ਮੇਰਾ ਫਰਜ਼ ਹੈ। ਉਹਨਾਂ ਦੀ ਰੈਜੀਮੈਂਟ ਨੇ ਉਹਨਾਂ ਨੂੰ 50,000 ਰੁਪਏ ਇਨਾਮ ਨਾਲ ਸਨਮਾਨਿਤ ਕੀਤਾ ਅਤੇ ਉਹਨਾਂ ਦੀ ਵਲੰਟੀਅਰ ਰਿਟਾਇਰਮੈਂਟ ਨੂੰ ਰੱਦ ਕਰ ਦਿੱਤਾ। ਪ੍ਰਮੋਸ਼ਨ ਦਿੱਤੀ ਗਈ ਅਤੇ ਸਰਕਾਰ ਨੇ ਨਗਦ ਇਨਾਮ ਅਤੇ ਹਵਾਈ ਅਤੇ ਟ੍ਰੇਨ ਯਾਤਰਾ ਵਿੱਚ ਵਿਸ਼ਨੂੰ ਨੂੰ ਵਿਸ਼ੇਸ਼ ਛੂਟ ਪ੍ਰਦਾਨ ਕੀਤੀ। ਬਾਲੀਵੁੱਡ ਦੇ ਸੰਗੀਤ ਨਿਰਦੇਸ਼ਕ ਹਿਮੇਸ਼ ਰੇਸ਼ਮੀਆ ਨੇ ਵੀ ਉਹਨਾਂ ਦੇ ਬਾਇਓਪਿਕ ਫਿਲਮ ਬਣਾਉਣ ਦਾ ਐਲਾਨ ਕੀਤਾ ਹੈ, ਪਰ ਹਾਲੇ ਤੱਕ ਇਹ ਫਿਲਮ ਜਿਹੜੀ ਨਹੀਂ ਬਣੀ। ਇਹ ਸੀ ਦੋਸਤੋ ਇੱਕ ਗੋਰਖਾ ਸੈਨਿਕ ਦੀ ਬਹਾਦਰੀ ਦੀ ਕਹਾਣੀ ਸੀ ਜੋ ਆਪ ਜੀ ਦੇ ਸਾਹਮਣੇ ਸਰਚ ਕਰਕੇ ਪੇਸ਼ ਕੀਤੀ ਗਈ ਹੈ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਵੀ ਆਪਾਂ ਲੈ ਕੇ ਆਉਂਦੇ ਰਹਾਂਗੇ। ਵੀਡੀਓ ਦੇਖਣ ਲਈ ਤੁਸੀਂ ਆਪਣਾ ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਰੱਬ ਰੱਖਾ ਜੀ।